ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪੜ੍ਹਾਉਂਗੀ ਟੋਟਲ ਤੀਹ ਸਬਜ਼ੀਆਂ ਦੇ ਨਾਂ, ਆਪਾਂ ਨੂੰ ਇਟਾਲੀਅਨ ਦੇ ਵਿੱਚ ਕੀ ਕਹਿੰਦੇ ਆ। ਸੋ ਮੈਨੂੰ ਨਹੀਂ ਲੱਗਦਾ ਤੁਸੀਂ ਤੁਸੀਂ ਸੁਣਿਆ ਹੋਊਗਾ ਜਾਂ ਤੁਹਾਨੂੰ ਪਤਾ ਹੋਊਗਾ ਵੀ ਟਿੰਡਿਆਂ ਨੂੰ, ਕਰੇਲਿਆਂ ਨੂੰ, ਸ਼ਲਗਮ ਨੂੰ, ਅਰਬੀ ਨੂੰ ਕੀ ਕਹਿੰਦੇ ਆ ਇਟਾਲੀਅਨ ਦੇ ਵਿੱਚ। ਜੇ ਨਹੀਂ ਪਤਾ ਤਾਂ ਵੀਡੀਓ ਸਿਰਫ ਤੁਹਾਡੇ ਲਈ ਆ। ਸੋ ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡਾ ਆਪਣੇ YouTube channel European Punjabi Vlogs ਚੌਵੀ ਤੇ। ਇਸ ਚੈਨਲ ਤੇ ਮੈਂ ਤੁਹਾਨੂੰ ਸਿਖਾਉਣੀ ਆ ਪੰਜਾਬੀ ਤੋਂ ਇਟਾਲੀਅਨ, ਉਹ ਵੀ ਤੁਹਾਡੀ ਆਪਣੀ ਮਾਤ ਭਾਸ਼ਾ ਪੰਜਾਬੀ ਦੇ ਵਿੱਚ। ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਜਿਨ੍ਹਾਂ ਨੇ ਵੀ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਬੈਲ ਦਾ ਆਈਕਨ ਜ਼ਰੂਰ ਦਬਾਇਓ ਤੇ ਵੀਡੀਓ ਚੰਗੀ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਿਓ। ਨੈਕਸਟ ਟੌਪਿਕ ਤੁਹਾਡੀ ਡਿਮਾਂਡ ਤੇ ਬਣੂਗਾ। ਸੋ ਜਿਹੜੇ ਚਾਹੁੰਦੇ ਆ ਵੀ ਤੁਹਾਡੇ ਲਈ ਸਪੈਸ਼ਲ ਵੀਡੀਓ ਬਣਾਈ ਤੇ ਬਈ ਕਮੈਂਟ ਦੇ ਵਿੱਚ ਆਪਣਾ ਆਪਣਾ ਟੌਪਿਕ ਲਿਖੋ ਤੇ ਆਪਾਂ ਨੈਕਸਟ ਵੀਡੀਓ ਤੁਹਾਡੇ ਲਈ ਬਣਾਵਾਂਗੇ। ਸੋ ਅੱਜ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇਹ ਜਾਣਦੇ ਹਾਂ ਸਬਜ਼ੀਆਂ ਨੂੰ ਕੀ ਕਹਿੰਦੇ ਆ। ਸਬਜ਼ੀਆਂ ਨੂੰ ਕਹਿੰਦੇ ਆ ਵਰਦੂਰੇ। ਇੱਕ ਹੈਗਾ ਵਰਦੂਰਾ, ਇੱਥੇ ਮੈਂ ਗਲਤ ਲਿਖੂਗਾ, ਵਰਦੂਰਾ ਹੁੰਦਾ ਹੈ ਇੱਕ, ਵਰਦੂਰੇ ਹੋ ਗਏ ਜ਼ਿਆਦਾ ਸਬਜ਼ੀਆਂ ਦੇ ਨਾਮ। ਆ ਜਾਓ, ਤੀਹ ਲਿਖੀ ਆ, ਤੀਹ ਦੇ ਤੀਹ ਟੋਟਲ ਤੁਹਾਨੂੰ ਸਬਜ਼ੀਆਂ ਮੈਂ ਇੱਥੇ ਰਟਾ ਦੇਣੀਆਂ। ਆਲੂ, ਆਲੂ ਨੂੰ ਕਹਿੰਦੇ ਪਤਾਤਾ, ਇੱਕ ਆਲੂ ਪਤਾਤਾ, ਜ਼ਿਆਦਾ ਆਲੂ ਪਤਾਤੇ, ਠੀਕ ਆ। ਲਿਖ ਲਓ ਫਟਾਫਟ ਕਾਪੀ ਤੇ ਨਾਲ ਨਾਲ। ਪਿਆਜ਼ ਚਿਪੋਲਾ, ਪਿਆਜ਼ ਚਿਪੋਲਾ। ਟਮਾਟਰ ਪੋਮੋਦੋਰੋ, ਪੋਮੋਦੋਰੋ। ਜ਼ਿਆਦਾ ਟਮਾਟਰ ਪੋਮੋਦੋਰੀ। ਲਸਣ ਆਲੀਓ, ਆਲੀਓ, ਇਹਨੂੰ ਆਗਲੀਓ ਨਹੀਂ ਕਹਿਣਾ, ਕਈ ਕਹਿੰਦੇ ਕਹਿ ਦਿੰਦੇ ਆਗਲੀਓ, ਆਗਲੀਓ ਨਹੀਂ, ਜੀ ਸਾਇਲੈਂਟ, ਆਲਿਓ, ਆਲਿਓ। ਲਸਣ। ਅਦਰਕ ਜ਼ੈਨਜ਼ੇਰੋ, ਜ਼ੈਨਜ਼ੇਰੋ, ਜ਼ੈਨਜ਼ੇਰੋ। ਗਾਜਰ ਕਾਰੋਤਾ, ਕਾਰੋਤਾ। ਬੈਂਗਣ ਮਿਲਨਜ਼ਾਨਾ, ਮਿਲਨਜ਼ਾਨਾ। ਗੋਭੀ ਕਾਵੋਲ ਫਿਓਰੇ। ਕਾਵੋਲ ਹੁੰਦਾ ਜਿਹੜੇ ਫੁੱਲ ਗੋਭੀ ਨਹੀਂ ਹੁੰਦੀ ਹੈਨਾ, ਫੁੱਲ ਗੋਭੀ। ਕਾਵੋਲ ਫਿਓਰੇ ਹੁੰਦਾ ਫੁੱਲ, ਫਿਓਰੇ ਫੁੱਲ ਨੂੰ ਕਹਿ ਦਿੰਦੇ ਆ, ਫਿਓਰੀ ਜ਼ਿਆਦਾ ਫੁੱਲ ਹੋ ਗਏ, ਕਾਵੋਲ ਫਿਓਰੇ। ਬੰਦ ਗੋਭੀ ਕਾਵੋਲੋ। ਮਿਰਚ ਪੇਪਰਨਚੀਨੋ, ਪੇਪਰਨਚੀਨੋ। ਹਰੀ ਮਿਰਚ ਪੇਪਰਨਚੀਨੋ ਵੇਰਦੇ, ਵੇਰਦੇ ਹੁੰਦੀ ਆ ਹਰੀ, ਪੇਪਰਨਚੀਨੋ ਹੁੰਦੀ ਆ ਮਿਰਚ, ਹਰੀ ਮਿਰਚ ਪੇਪਰਨਚੀਨੋ ਵੇਰਦੇ। ਲਾਲ ਮਿਰਚ ਉਹਨੂੰ ਕਹਿ ਦਿੰਦੇ ਆ ਕਈ ਪੇਪਰਨਚੀਨੋ ਰੋਸੋ, ਪੇਪਰਨਚੀਨੋ ਵੇਰਦੇ। ਜੇ ਕੱਲੀ ਮਿਰਚ ਕਹਿਣੀ ਹੈ ਤਾਂ ਕਹਿ ਦੋ ਪੇਪਰਨਚੀਨੋ।
ਅੱਗੇ ਆ ਜਾਓ, ਮਟਰ, piselli। ਜ਼ਿਆਦਾ ਵਿੱਚ ਵੀ ਆਪਾਂ ਮਟਰੇ ਕਹਿੰਦੇ, ਘੱਟ ਵਿੱਚ ਵੀ ਆਪਾਂ ਮਟਰੇ ਕਹਿੰਦੇ, ਇੱਕ ਨੂੰ ਵੀ ਆਪਾਂ ਮਟਰੇ ਕਹਿੰਦੇ ਆ, ਕਹਿ ਦਾਂਗੇ ਆਪਾਂ piselli। ਟਿੰਡਾ, ਟਿੰਡੇ ਨੂੰ ਕਹਿੰਦੇ ਆਪਾਂ zucca indiana। Zucca ਹੁੰਦਾ ਕੱਦੂ, indiana ਹੁੰਦਾ ਆਪਾਂ ਇੰਡੀਅਨ, ਸਾਡੇ ਇੰਡੀਅਨ ਹੁੰਦਾ ਕੱਦੂ, zucca indiana। ਕਰੇਲਾ, zucca amara, zucca amara। ਸ਼ਲਗਮ, rapa, rapa। ਮੂਲੀ, ravanello, ravanello ਮੂਲੀ। ਸ਼ਿਮਲਾ ਮਿਰਚ, peperone, peperone ਦਾ ਪੇਪਰੋਨੀ ਜ਼ਿਆਦਾ ਹੋ ਗਿਆ ਤਾਂ ਰੋਨੀ ਬਣ ਜਾਣਾ, ਆਈ ਪੈ ਜਾਣੀ ਪਿੱਛੇ। ਸਾਗ, senape, senape। ਧਨੀਆ, coriandro, coriandro। ਪਾਲਕ, spinaci, spinaci। ਕੜੀ ਪੱਤਾ, foglie di curry। Foglie ਹੁੰਦਾ ਹੈ ਪੱਤਾ, ਕਿਸੇ ਵੀ ਚੀਜ਼ ਦਾ ਪੱਤਾ ਹੋਵੇ, ਜਿਹੜਾ ਪੱਤੇ ਦੀ ਗੱਲ ਹੋ ਗਈ ਉੱਥੇ ਤੁਸੀਂ ਬੋਲਣਾ foglie di curry। ਕੜੀ ਹੁੰਦਾ ਹੈ, ਕਰੀ ਹੁੰਦਾ ਕੜੀ। ਲਾਲ ਪਿਆਜ਼, cipolla rossa। Rossa ਹੁੰਦਾ ਲਾਲ, cipolla ਹੁੰਦਾ ਆ ਪਿਆਜ਼। ਅਰਬੀ, radice di, di taro। ਖੀਰਾ, cetriolo, ਜ਼ਿਆਦਾ ਖੀਰੇ ਆ ਤਾਂ cetrioli, ਠੀਕ ਆ, ਇੱਕ ਖੀਰਾ cetriolo, ਜ਼ਿਆਦਾ ਖੀਰੇ ਆ ਤਾਂ cetrioli, ਉਹ ਕੱਟ ਕੇ ਪਿੱਛੇ ਆਈ ਲਾ ਦੇਣੀ ਆ। ਕੱਦੂ, zucca। ਇਹਨੂੰ ਕਈ ਕਹਿੰਦੇ ਜ਼ੂਚਾ, ਜ਼ੂਚਾ ਨਹੀਂ ਹੈਗਾ, ਇਹ ਹੈਗਾ zucca। ਨਿੰਬੂ, limone। ਹਰੇ ਟਮਾਟਰ, pomodoro verde। Pomodoro ਹੁੰਦੇ ਆ ਟਮਾਟਰ, verde ਹੁੰਦੇ ਆ ਹਰੇ, ਹਰੇ ਟਮਾਟਰ। ਜੈਤੂਨ ਆਪਾਂ ਇੰਗਲਿਸ਼ ਕਹਿੰਦੇ ਓਲੀਵ, ਅਸੀਂ ਯੂਜ਼ ਕਰਦੇ ਆ ਓਲੀਵ ਆਇਲ, ਓਲੀਵ। ਜ਼ੈਤੂਨ, ਓਲੀਵਾ, ਓਲੀਵਾ ਇੱਕ ਓਲੀਵਾ, ਓਲੀਵੇ ਜ਼ਿਆਦਾ ਓਲੀਵੇ। ਬਰੋਕਲੀ, ਇਹਨੂੰ ਦੱਸੋ ਕੀ ਕਹਿੰਦੇ ਹੋਵੋਗੇ? ਦੱਸੋ ਦੱਸੋ ਕਮੈਂਟ ਕਰਕੇ। ਜੇ ਇਹ ਤਾਂ ਤੁਹਾਨੂੰ ਪਤਾ ਹੋਇਆ ਫਿਰ ਉਦੋਂ ਤੁਸੀਂ ਇਟਾਲੀਅਨ 'ਚ ਰਹਿੰਦੇ ਨਹੀਂ ਹੈਗੇ। ਤੋਰੀਆਂ ਇੱਥੇ ਤਾਂ ਜ਼ਰੂਰੀ ਹੈ ਤੋਰੀਆਂ, ਤਾਂ ਹਰੇਕ ਮਾਰਕੀਟ ਮਾਰਕੀਟ ਤੋਰੀਆਂ ਹੀ ਮਿਲਦੀਆਂ, ਪਰ ਜਿਹੜੀ ਇਹ ਤੋਰੀਆਂ ਦਾ ਟੇਸਟ ਇੰਡੀਆ ਵਾਲੀਆਂ ਤੋਰੀਆਂ ਦਾ ਟੇਸਟ ਨਹੀਂ ਹੁੰਦਾ ਹੈਗਾ। ਤੁਸੀਂ ਇੰਗਲਿਸ਼ ਵੀ ਸੁਣੀਆਂ ਹੋਣਗੀਆਂ। ਜ਼ੁਕੀਨੀ, ਇੱਥੇ ਵੀ ਸੇਮ ਕਹਿੰਦੇ ਆ ਜ਼ੁਕੀਨੀ। ਅੱਜ ਆਪਾਂ ਇੱਕ ਵਾਰ ਫੇਰ ਪੜ੍ਹਦੇ ਹਾਂ। ਅੱਜ verdure ਕਰਵਾ ਦਿੱਤੇ ਆ। ਵੀਡੀਓ ਹਾਲੇ ਤੱਕ ਲਾਈਕ ਨਹੀਂ ਕੀਤੀ, ਫਟਾਫਟ ਲਾਈਕ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ। ਇੰਸਟਾਗ੍ਰਾਮ ਤੇ ਫੋਲੋ ਕਰ ਲਓ, ਇੰਸਟਾਗ੍ਰਾਮ ਸਾਡਾ ਹੈਗਾ European Punjabi ਚੌਵੀ। ਸਾਡਾ ਇੱਕ ਹੋਰ ਦੂਸਰਾ ਚੈਨਲ ਆ, ਉਹਦਾ ਨਾਮ ਹੈਗਾ European punjabi ਤਿੰਨ ਸੌ ਪੈਂਹਠ। ਉਸ ਚੈਨਲ ਤੇ ਅਸੀਂ ਤੁਹਾਡੇ ਸਵਾਲਾਂ ਦੇ ਜਵਾਬ ਦਿੰਦੇ ਹਾਂ। ਜੇ ਤੁਹਾਨੂੰ ਕੋਈ ਵੀ ਮੁਸ਼ਕਲ ਹੁੰਦੀ ਇਟਲੀ ਆ ਕੇ ਪੇਪਰਾਂ ਦੀ, ਤੁਹਾਨੂੰ ਸਮਝ ਨਹੀਂ ਆਉਂਦੀ ਵੀ ਕਿਹੜਾ ਡਾਕੂਮੈਂਟ ਪਹਿਲਾਂ ਬਣਾਉਣਾ, ਕਿਹੜਾ ਬਾਅਦ ਵਿੱਚ, ਸੋ ਤੁਸੀਂ ਉੱਥੇ ਜਾ ਕੇ ਸਾਨੂੰ ਕਮੈਂਟ ਕਰਕੇ ਆਪਣਾ ਕੋਈ ਵੀ ਸਵਾਲ ਪੁੱਛ ਸਕਦੇ ਆ। ਤੇ ਸਾਨੂੰ ਟਿਕਟੌਕ ਤੇ ਜ਼ਰੂਰ ਫੋਲੋ ਕਰ ਲਓ, European Punjabi ਫੇਸਬੁੱਕ ਉਹਦਾ ਨਾਂ ਆ ਟਿਕਟੌਕ ਦਾ।
ਉਹ ਤੇ ਤੁਸੀਂ ਸਾਨੂੰ ਜ਼ਰੂਰ ਫੋਲੋ ਕਰ ਲਓ। ਸੋ ਆਜੋ ਇੱਕ ਵਾਰੀ ਆਪਾਂ ਫੇਰ ਪੜ੍ਹਦੇ ਹਾਂ। ਆਲੂ, patata, ਪਿਆਜ਼, cipolla, ਟਮਾਟਰ, pomodoro, ਲਸਣ, aglio, ਅਦਰਕ, zenzero, ਗਾਜਰ, carota, ਬੈਂਗਣ, melanzana, ਗੋਭੀ, cavolfiore। ਮੇਰੇ ਨਾਲ ਨਾਲ ਬੋਲੋ ਤੁਸੀਂ ਤਾਂ ਕਿ ਤੁਹਾਨੂੰ ਪਤਾ ਲੱਗੇ ਤੁਸੀਂ ਸਹੀ ਪ੍ਰੋਨਾਂਸ ਕਰਦੇ ਆ ਕਿ ਨਹੀਂ ਕਰਦੇ। ਬੰਦ ਗੋਭੀ, cavolo, ਮਿਰਚ, peperoncino, ਹਰੀ ਮਿਰਚ, peperoncino verde, ਮਟਰ, piselli, ਟਿੰਡਾ, zucca indiana, ਕਰੇਲਾ, zucca amara, ਸ਼ਲਗਮ, rapa, ਮੂਲੀ, ravanello, Shimla ਮਿਰਚ, peperoni, ਸਾਗ, senape, ਧਨੀਆ, coriandro, ਪਾਲਕ, spinaci, ਕੜੀ ਪੱਤਾ, foglie di curry, ਲਾਲ ਪਿਆਜ਼, cipolla rossa, ਅਰਬੀ, radice di, di taro, ਖੀਰਾ, cetriolo, ਜ਼ਿਆਦਾ ਖੀਰੇ, cetrioli, ਕੱਦੂ, zucca, ਨਿੰਬੂ। ਇੱਥੇ ਮੈਂ ਟਿੱਪੀ ਪਾਣਾ ਭੁੱਲ ਗਈ। ਨਿੰਬੂ, limone, ਹਰੇ ਟਮਾਟਰ, pomodoro verde, ਜੈਤੂਨ, oliva, broccoli, broccoli ਦੱਸੋ ਇਹਨੂੰ ਫਿਰ ਕਮੈਂਟ ਕਰਕੇ ਕੀ ਕਹਿੰਦੇ ਬਰੋਕਲੀ ਨੂੰ। ਤੋਰੀਆਂ, ਜ਼ੂਕੀਨੀ। ਸੋ ਅੱਜ ਦੀ ਵੀਡੀਓ ਇੰਨੀ ਸੀਗੀ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਵੀਡੀਓ ਦੇ ਵਿਊ ਘੱਟ ਆਉਂਦੇ, ਪਲੀਜ਼ ਚੈਨਲ ਨੂੰ ਸਪੋਰਟ ਕਰੋ ਵੱਧ ਤੋਂ ਵੱਧ ਜਿੰਨਾ ਤੁਸੀਂ ਕਰ ਸਕਦੇ, ਜਿੰਨੇ ਆਪਣੇ ਪਲੇਟਫਾਰਮ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਸਕਦੇ, ਪਲੀਜ਼ ਵੀਡੀਓ the link ਜ਼ਰੂਰ ਸ਼ੇਅਰ ਕਰਿਆ ਕਰੋ, ਰੋਜ਼ਾਨਾ ਕਰਿਆ ਕਰੋ ਜਦੋਂ ਵੀ ਸਾਡੀ ਵੀਡੀਓਜ਼ ਆਉਂਦੀਆਂ ਦੋਨੀ ਚੈਨਲਾਂ ਦੀਆਂ। ਸੋ ਸਪੋਰਟ ਕਰੋ ਦੋਨੀ ਚੈਨਲਾਂ ਨੂੰ। ਸੋ ਮਿਲਦੇ ਆਪਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ। Ciao ciao, grazie a tutti.